ਪਾਤਸ਼ਾਹ ਜੀ ਦੀ ਪਾਵਨ ਰਚਨਾ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਇਹ ਪਾਵਨ ਸ਼ਬਦ ਆਪਾਂ ਸਰਵਣ ਕਰਨਾ। ਮੈਂ ਭੈਣਾਂ ਨੂੰ ਬੇਨਤੀ ਕਰਾਂ ਕਿ ਬੱਚਿਆਂ ਨੂੰ ਕੋਲੇ ਬਿਠਾਓ ਤੇ ਆਪਾਂ ਇਹਨਾਂ ਨੂੰ ਸਿਖਾਈਏ ਵੀ ਗੁਰੂ ਚਰਨਾਂ 'ਚ ਬਹਿਣਾ ਕਿੱਦਾਂ।
ਲਾਓ
ਅਸੀਂ ਇਹਨਾਂ ਨੂੰ, ਭੈਣਾਂ ਨੂੰ ਬੇਨਤੀ ਹੈ ਕਿ ਬੱਚਿਆਂ ਨੂੰ ਕੋਲੇ ਬਿਠਾਓ ਭਾਈ, ਆਪਾਂ ਇਕਾਗਰਤਾ ਬਣਾਉਣੀ ਹੈ।
ਆਊਟ ਦੇਣੀ ਹੈ।
ਸੋ ਇਹ ਬੇਨਤੀ ਆਪ ਜੀ ਪ੍ਰਵਾਨ ਕਰਿਓ ਜੀ। ਆਓ ਕੀਰਤਨ ਦੀ ਪ੍ਰਾਰੰਭਤਾ ਕਰੀਏ। ਹਰ ਕੀਰਤਨ ਸੁਣੈ
ਆਵਾਜ਼ ਨਹੀਂ ਪਤਾ ਲਾਈਵ ਹੀ ਆ ਉਹ।
ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ।
ਤੇਰਾ ਫੋਨ ਦੇ।
ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ,
ਹੈਂ?
ਨਹੀਂ ਆਵੈ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਤਿਸ ਜਨ ਦੂਖ ਨਿਕਟ ਨਹੀਂ ਆਵੈ। ਹਰ ਕੀਰਤਨ ਸੁਣੈ। ਜਾ ਕੋ ਆਪਣੀ ਕਿਰਪਾ ਧਾਰੈ, ਜਾ ਕੋ ਆਪਣੀ ਕਿਰਪਾ ਧਾਰੈ, ਸੋ ਜਨ ਰਸਨਾ ਨਾਮ ਉਚਾਰੈ। ਸੋ ਜਨ ਰਸਨਾ ਨਾਮ ਉਚਾਰੈ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੂਖ ਨਿਕਟ ਨਹੀਂ ਆਵੈ। ਤਿਸ ਜਨ ਦੂਖ ਨਿਕਟ ਨਹੀਂ ਆਵੈ। ਹਰ ਕੀਰਤਨ ਸੁਣੈ।
ਹਰ ਬਿਸਰਤ ਸਹਸਾ ਦੁਖ ਵਿਆਪੈ, ਹਰ ਬਿਸਰਤ ਸਹਸਾ ਦੁਖ ਵਿਆਪੈ, ਸਿਮਰਤ ਨਾਮ ਪਰਮ ਭਉ ਭਾਗੈ। ਸਿਮਰਤ ਨਾਮ ਪਰਮ ਭਉ ਭਾਗੈ। ਹਰ ਕੀਰਤਨ ਸੁਣੈ ਹਰ ਕੀਰਤਨ ਗਾਵੈ, ਤਿਸ ਜਨ ਦੁਖ ਨਿਕਟ ਨਹੀਂ ਆਵੈ। ਤਿਸ ਜਨ ਦੁਖ ਨਿਕਟ ਨਹੀਂ ਆਵੈ। ਹਰ ਕੀਰਤਨ ਸੁਣੈ। ਹਰ ਕੀ ਟਹਿਲ ਕਰਤ ਜਨ ਸੋਹੈ, ਹਰ ਕੀ ਟਹਿਲ ਕਰਤ ਜਨ ਸੋਹੈ, ਤਾ ਕੋ ਮੈਂ ਅਗਨ ਨਾ ਪੋਹੈ, ਤਾ ਕੋ ਮੈਂ ਅਗਨ ਨਾ ਪੋਹੈ।
ਜ਼ਿਆਦਾ ਆ ਰਹੀ ਹੈ। ਸਹੀ ਹੈ ਬਾਕੀ ਬਾਈ।
ਮਨ ਤਨ ਮੁਖ ਹਰ ਨਾਮ ਦਇਆਲ, ਮਨ ਤਨ ਮੁਖ ਹਰ ਨਾਮ ਦਇਆਲ।
ਬਾਹਰ ਤਾਂ ਕਰਦਾ ਨਹੀਂ, ਉਹਦੀ ਲੱਗ ਲਵਾਊਗਾ।
ਨਾਨਕ ਤਜੀਅਲ ਨਾਨਕ ਤਜੀਅਲੇ ਸਰਬ ਜੰਜਾਲ, ਸਰਬ ਜੰਜਾਲ। ਨਾਨਕ ਤਜੀਅਲੇ ਸਰਬ ਜੰਜਾਲ।
ਹੁਣ ਵੇਖ, ਹੁਣ ਚੈੱਕ ਕਰ ਆਵਾਜ਼
ਭਜ ਮਨ ਮੇਰੇ ਏਕੋ ਨਾਮ,
ਚੱਲ ਰਹੀ ਆਵਾਜ਼।
ਭਜ ਮਨ ਮੇਰੇ ਮੇਰੇ ਏਕੋ ਨਾਮ।